ਪਿਆਰੇ ਸਰੋਤਿਓ, ਸਤਿ ਸ਼੍ਰੀ ਅਕਾਲ। ਆਪਾਂ ਪਹਿਲੇ ਲੈਕਚਰ ਵਿੱਚ ਗੱਲ ਕੀਤੀ ਸੀ ਜਾਂ ਲੜੀ ਸ਼ੁਰੂ ਕੀਤੀ ਸੀ ਕਿ ਭਾਰਤੀ ਦਰਸ਼ਨ ਦਾ ਆਰੰਭ ਅਤੇ ਵਿਕਾਸ, Origins and Development of Indian Philosophy। ਉਹਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ ਸੂਤਰ ਕਾਲ, ਸੂਤਰਾ ਪੀਰੀਅਡ, ਜੋ 200 ਤੋਂ 9 AD ਮੰਨਿਆ ਜਾਂਦਾ। ਹੁਣ ਡਾਕਟਰ ਰਾਧਾ ਕ੍ਰਿਸ਼ਨ ਉਸ ਕਾਲ ਨੂੰ ਸੂਤਰ ਕਾਲ ਆਖਦੇ ਹਨ ਜਿਸ ਵਿੱਚ ਭਾਰਤੀ ਦਰਸ਼ਨ ਦੀਆਂ 6 ਦਾਰਸ਼ਨਿਕ ਪ੍ਰਣਾਲੀਆਂ ਦਾ ਵਿਕਾਸ ਹੋਇਆ। ਇਹਨਾਂ ਦੇ ਵਿੱਚ ਪ੍ਰਮੁੱਖ ਹਨ ਜਿਵੇਂ ਨਿਆਂ ਦਰਸ਼ਨ, ਵਿਸ਼ੇਸ਼ਕਾ ਦਰਸ਼ਨ, ਸਾਂਖਿਆ ਦਰਸ਼ਨ, ਯੋਗ ਦਰਸ਼ਨ ਤੇ ਪੂਰਵ ਮੀਮਾਂਸਾ ਅਤੇ ਵੇਦਾਂਤ। ਇਹਨਾਂ 6 ਦਾਰਸ਼ਨਿਕ ਪ੍ਰਣਾਲੀਆਂ ਨੂੰ ਭਾਰਤੀ ਦਰਸ਼ਨ ਦੀ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ, ਕਿਉਂਕਿ ਇਹ ਦਰਸ਼ਨ ਦੀਆਂ ਵਧੇਰੇ ਵਿਚਾਰਧਾਰਾਵਾਂ ਦੇ ਮੋਢੀ ਹਨ। ਇਹਨਾਂ ਨੂੰ ਵੈਦਿਕ ਜਾਂ ਆਸਤਿਕ ਦਰਸ਼ਨ ਵੀ ਕਹਿੰਦੇ ਹਨ, ਆਰਥੋਡਾਕਸ। ਪਰ ਇਹਨਾਂ ਵਿੱਚ ਜਿਹੜਾ ਸਾਂਖਿਆ ਉਹ ਆਸਤਿਕ ਨਹੀਂ ਹੈ, ਉਹਦੇ 'ਚ ਥੋੜ੍ਹੀ ਨਾਸਤਿਕਤਾ ਹੈਗੀ ਹੈ। ਹੁਣ ਅੱਗੇ ਮੱਧਕਾਲੀ ਜਿਹੜਾ ਸਮਾਂ ਸੀ, ਮੈਡੀਵਲ ਕਲਾਸਿਸ ਦੀ ਵੀ ਗੱਲ ਕਰੀਏ ਤਾਂ ਇਤਿਹਾਸਕ ਦ੍ਰਿਸ਼ਟੀ ਤੋਂ 1000 ਤੋਂ 1600 AD, ਇਸ ਕਾਲ ਨੂੰ ਮੱਧਕਾਲ ਕਹਿੰਦੇ ਹਨ। ਹੁਣ ਭਾਰਤੀ ਦਰਸ਼ਨ ਦੇ ਇਸੇ ਕਾਲ ਨੂੰ ਵੀ ਮੱਧਕਾਲੀ ਭਾਰਤੀ ਦਰਸ਼ਨ ਕਹਿੰਦੇ ਹਨ। ਇਸ ਕਾਲ ਦੌਰਾਨ ਨਾ ਕੇਵਲ ਭਾਰਤ ਬਲਕਿ ਪੱਛਮ ਸਹਿਤ, ਯਾਨੀ ਕਿ ਪੂਰੇ ਸੰਸਾਰ ਦੇ ਵਿੱਚ ਵਿਗਿਆਨਕ ਅਤੇ ਦਾਰਸ਼ਨਿਕ ਵਿਚਾਰਾਂ ਤੋਂ ਦੂਰ ਧਰਮ ਦਾ ਪ੍ਰਚਾਰ ਬਹੁਤ ਸੀ, ਯਾਨੀ ਕਿ ਉਦੋਂ ਧਰਮ ਦਾ ਪ੍ਰਚਾਰ ਜ਼ਿਆਦਾ ਚੱਲਦਾ ਸੀ। ਸੰਸਾਰ ਦੇ ਹਰ ਕੋਨੇ ਵਿੱਚ ਧਾਰਮਿਕ ਵਿਚਾਰ ਹੀ ਪ੍ਰਧਾਨ ਜਿਹੜੇ ਉਹ ਮੰਨੇ ਜਾਂਦੇ ਸੀ। ਵਿਗਿਆਨ ਅਤੇ ਦਰਸ਼ਨ ਦੋ ਵਿਚਾਰ ਠੱਪ ਪਏ ਸਨ, ਯਾਨੀ ਕਿ ਇਹਨਾਂ 'ਤੇ ਕੋਈ ਬਹੁਤਾ ਬੋਲਦਾ ਨਹੀਂ ਸੀ, ਗੱਲ ਨਹੀਂ ਸੀ ਕਰਦਾ। ਪਰ ਫਿਰ ਵੀ ਇਸ ਕਾਲ ਦੌਰਾਨ ਭਾਰਤ ਵਿੱਚ ਕੁਝ ਅਜਿਹੀਆਂ ਲਹਿਰਾਂ ਉੱਠੀਆਂ ਸੀ ਜੋ ਧਾਰਮਿਕ ਹੁੰਦਿਆਂ ਹੋਇਆਂ ਵੀ ਦਾਰਸ਼ਨਿਕ ਸਨ। ਇਹਨਾਂ ਲਹਿਰਾਂ ਦਾ ਵਰਣਨ ਆਪਾਂ ਥੋੜ੍ਹੀ ਜਿਹੀ ਮਾਤਰਾ 'ਚ ਕਰਦੇ ਹਾਂ ਕਿ ਉਹ ਕਿਹੜੀਆਂ ਸਨ। ਹੁਣ ਵੇਦਾਂ ਵਿੱਚ ਪਰਮ ਸ਼ਕਤੀ, ਜਿਹੜੀ ਐਬਸੋਲਿਊਟਿਜ਼ਮ ਨੂੰ ਪੁਰਸ਼ ਈਸ਼ਵਰਵਾਦ, ਯਾਨੀ ਕਿ ਪਰਸਨਲ ਥੀਇਜ਼ਮ ਤੋਂ ਵੱਖ ਰੱਖਿਆ ਗਿਆ ਸੀ। ਭਾਵ ਉਸ ਪਰਮ ਸਚਾਈ ਨੂੰ ਪੁਰਸ਼ ਨਹੀਂ ਮੰਨਿਆ ਗਿਆ ਸੀ, ਯਾਨੀ ਕਿ ਉਹ ਪਰਮਾਤਮਾ ਜਾਂ ਉਹ ਰੱਬ ਜਾਂ ਉਹ ਅੱਲਾ, ਜਿਹਨੂੰ ਵੀ ਨਾਮ ਦਿੰਦੇ ਸੀ, ਵੀ ਉਹ ਆਮ ਬੰਦਾ ਨਹੀਂ ਹੈਗਾ, ਮੱਧ ਕਾਲ ਦੇ ਦੌਰਾਨ ਧਰਮ ਦਾ ਵਧੇਰੇ ਜ਼ੋਰ ਹੋਣ ਕਾਰਨ ਕਈ ਲਹਿਰਾਂ ਅਤੇ ਸੰਤਾਂ ਨੇ ਇਸ ਦੇ ਮਿਸ਼ਰਣ ਲਈ ਕੋਸ਼ਿਸ਼ ਕੀਤੀ ਤੇ ਇਸ ਕੋਸ਼ਿਸ਼ ਨੂੰ ਅੱਗੇ ਫਿਰ ਉਹ ਜਿਹੜਾ ਸੀ ਤਿੰਨ ਮੁੱਖ ਭਾਗਾਂ ਜਾਂ ਲਹਿਰਾਂ ਦੇ ਵਿੱਚ ਵੰਡ ਸਕਦੇ ਹਾਂ, ਜਿਵੇਂ ਵੈਸ਼ਨਵ ਮੱਤ ਸੀ, ਸ਼ਿਵ ਮੱਤ ਤੇ ਸ਼ਕਤੀ ਮੱਤ। ਇਹ ਲਹਿਰਾਂ ਕ੍ਰਮਵਾਰ ਵਿਸ਼ਨੂੰ, ਸ਼ਿਵ ਅਤੇ ਸ਼ਕਤੀ ਨੂੰ ਪਰਮ ਪੁਰਸ਼ ਜਾਂ ਸਚਾਈ ਮੰਨਦੀਆਂ ਸਨ, ਅਲਟੀਮੇਟ ਰਿਐਲਿਟੀ ਜਾਂ ਈਸ਼ਵਰ ਕਹਿ ਲਓ। ਵੈਸ਼ਨਵ ਮੱਤ ਦੀ ਅਗਰ ਆਪਾਂ ਗੱਲ ਕਰੀਏ ਤਾਂ ਹੁਣ ਵੈਸ਼ਨਵ ਮੱਤ ਮੱਧਕਾਲ ਦੀ ਉਹ ਲਹਿਰ ਹੈ ਜਿਸ ਅਨੁਸਾਰ ਸੰਸਾਰ ਦਾ ਇੱਕੋ ਇੱਕ ਤੱਤ ਕੇਵਲ ਪੁਰਸ਼ ਰੂਪਕ ਵਿਸ਼ਨੂੰ ਹੀ ਹੈ। ਰਿਗਵੇਦ ਦਾ ਪੁਰਸ਼ ਸੂਕਤ ਇਸ ਵਿਸ਼ਨੂੰ ਮੱਤ ਦਾ ਆਧਾਰ ਹੈ। ਪ੍ਰਮੁੱਖ 12 ਉਪਨਿਸ਼ਦਾਂ ਤੋਂ ਇਲਾਵਾ ਹੋਰ ਉਪਨਿਸ਼ਦਾਂ ਵਿੱਚ ਇੱਕ ਵਿਸ਼ਨੂੰ ਉਪਨਿਸ਼ਦ ਵੀ ਹੈ, ਜੋ ਇਸੇ ਮਤ ਦੀ ਪੈਰਵੀ ਕਰਦਾ ਹੈ। ਵਿਸ਼ਨੂੰ ਹਿੰਦੂ ਧਰਮ ਦੇ ਬਹੁਤ ਦੇਵਤਾਵਾਦ, ਯਾਨੀ ਕਿ ਪੋਲੀਥੀਇਜ਼ਮ ਦਾ ਇੱਕ ਅੰਗ ਹੈ, ਜਿਸ ਨੂੰ ਇਸ ਮਤ ਨੇ ਵਧੇਰੇ ਮਾਨਤਾ ਦਿੱਤੀ ਹੈ। ਵਿਸ਼ਨੂੰ ਨੂੰ ਸੂਰਜ ਦੇਵਤਾ ਵੀ ਕਿਹਾ ਗਿਆ ਹੈ, ਜਿਸ ਦੇ ਮੁੱਖ ਤਿੰਨ ਕਰਮ ਹਨ: ਸੂਰਜ ਨੂੰ ਉਗਾਉਣਾ, ਸਿਖਰ ਤੇ ਪਹੁੰਚਾਉਣਾ ਅਤੇ ਡੁਬਾਉਣਾ। ਯਾਨੀ ਕਿ ਜੋ ਸੂਰਜ ਦਾ ਸਰਕਲ ਚੱਲਦਾ ਪਿਆ, ਸੂਰਜ ਚੜ੍ਹਦਾ ਵਾ, ਫਿਰ ਪੂਰੀ ਤਰ੍ਹਾਂ ਦੁਪਹਿਰ ਹੁੰਦੀ ਹੈ, ਫਿਰ ਉਹ ਫਿਰ ਛੁਪ ਜਾਂਦਾ। ਇਸ ਮੱਤ ਦੇ ਵੀ ਅੱਗੇ ਫਿਰ ਮੁੱਖ ਜਿਹੜੇ ਉਹ ਚਾਰ ਪੰਥ ਜਿਹੜੇ ਸੈਕਟ ਸੀ, ਜਿਵੇਂ ਰਾਮਾਨੁਜ ਦਾ ਵਿਸ਼ਿਸ਼ਟ ਅਦਵੈਤਵਾਦ, ਮਾਧਵ ਦਾ ਅਦਵੈਤਵਾਦ, ਵੱਲਭ ਦਾ ਸ਼ੁੱਧ ਅਦਵੈਤਵਾਦ ਅਤੇ ਨਿੰਬਾਕਰ ਦਾ ਅਦਵੈਤਵਾਦ। ਚੈਤਨਿਆ ਦਾ ਦਰਸ਼ਨ ਮਾਧਵ ਦੇ ਸਿਧਾਂਤ ਦੀ ਹੀ ਇੱਕ ਵੱਖਰੀ ਸ਼ਾਖਾ ਮੰਨੀ ਜਾਂਦੀ ਸੀ, ਇੱਕ ਉਹ ਵੀ ਹੈਗਾ ਸੀ ਵਿੱਚ। ਹੁਣ ਫਿਰ ਆ ਗਈ ਸ਼ਿਵ ਮਤ। ਵੈਸ਼ਨਵ ਮਤ ਵਾਂਗ ਹੀ ਸ਼ਿਵ, ਯਾਨੀ ਕਿ ਸ਼ਿਵਾ ਨੂੰ ਵੀ ਪਰਮ ਪੁਰਸ਼ ਮੰਨਣ ਵਾਲੀ ਇੱਕ ਲਹਿਰ ਜਿਹੜੀ ਹੈ ਜਾਂ ਪ੍ਰਥਾ ਸੀ ਜਿਹੜੀ, ਉਹਨੂੰ ਸ਼ਿਵ ਮਤ ਕਹਿੰਦੇ। ਇਸ ਵਿੱਚ ਸ਼ਿਵ ਜਾਂ ਰੁਦਰ ਦੀ ਪੂਜਾ ਦੀ ਪ੍ਰਥਾ ਵੇਦਾਂ ਦੇ ਸਿਧਾਂਤਾਂ ਨੂੰ ਉਜਾਗਰ ਕਰਦੀ ਹੈ। ਇਸ ਲਹਿਰ ਦਾ ਸਾਹਿਤ ਸ਼ਿਵਗਮ, ਜਾਣੀ ਕਿ ਸ਼ਿਵਗਾਮਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਲਹਿਰ ਨੂੰ ਅੱਗੇ ਦੋ ਭਾਗਾਂ ਦੇ ਵਿੱਚ ਵੰਡਿਆ, ਜਿਵੇਂ ਸ਼ਿਵ ਸਿਧਾਂਤ ਅਤੇ ਸ਼ਕਤੀ, ਸ਼ਿਵ ਸ਼ਕਤੀ। ਵਸ਼ਿਸ਼ਟ ਅਦਵੈਤ ਤੇ ਪਹਿਲੇ ਨੂੰ ਉੱਤਰੀ ਸ਼ਿਵ ਮਤ ਜਾਂ ਕਸ਼ਮੀਰੀ ਸ਼ਿਵ ਮਤ ਅਤੇ ਦੂਜੇ ਨੂੰ ਦੱਖਣੀ ਸ਼ਿਵ ਮਤ ਵੀ ਕਹਿੰਦੇ ਹਨ। ਹੁਣ ਸੰਬੰਡਰ ਅਤੇ ਅਪਰ ਸ਼ਿਵ ਮਤ ਦੇ ਮੁੱਖ ਮੋਢੀ ਸਨ। ਹੁਣ ਸ਼ਿਵ ਮਤ ਆਪਣੇ ਆਪ ਨੂੰ ਸ਼ੁੱਧ ਅਦਵੈਤਵਾਦ ਵੀ ਕਹਿੰਦਾ ਹੈ। ਇਸ ਮਤ ਅਨੁਸਾਰ ਸ਼ਿਵ ਹੀ ਪਰਮ ਸਚਾਈ ਜਾਂ ਪੁਰਸ਼ ਹੈ। ਇਸ ਸਚਾਈ ਵਿੱਚ ਪ੍ਰਮੁੱਖ ਤੌਰ ਤੇ 8 ਗੁਣ ਸ਼ਾਮਲ ਹਨ, ਜਿਵੇਂ ਸੈਭੰ, ਸੈਲਫ ਐਗਜ਼ਿਸਟੈਂਸੀ, ਪ੍ਰਮੁੱਖ ਸ਼ੁੱਧਤਾ, ਸਹਿਜਾਤਮਕ ਸਮਝ, ਅਸੀਮਤ ਬੁੱਧੀ, ਆਜ਼ਾਦੀ, ਅਸੀਮਤ ਪਿਆਰ, ਸਰਵ ਵਿਆਪਕਤਾ ਅਤੇ ਅਸੀਮਤ ਆਨੰਦ। ਸ਼ਿਵ ਇਸ ਸੰਸਾਰ ਦਾ ਪਹਿਲਾ ਕਾਰਨ, ਫਸਟ ਕਾਜ਼। ਸ਼ਿਵ ਦੀ ਸ਼ਕਤੀ ਇਸ ਦਾ ਉਪਕਰਨ ਕਾਰਨ, ਇੰਸਟਰੂਮੈਂਟਲ ਕਾਜ਼, ਅਤੇ ਮਾਇਆ ਇਸ ਦਾ ਪਦਾਰਥਕ ਕਾਰਨ, ਮਟੀਰੀਅਲ ਕਾਜ਼ ਹਨ। ਅੱਗੇ ਆ ਗਈ ਸ਼ਕਤੀ ਮਤ। ਸ਼ਿਵ ਮਤ ਵਿੱਚੋਂ ਹੀ ਬਣੀ ਇਸ ਲਹਿਰ ਨੂੰ ਉਹ ਜਿਹੜੀ ਸ਼ਕਤੀ ਮਤ ਕਹਿੰਦੇ ਹਨ, ਕਿਉਂਕਿ ਇਹ ਸ਼ਿਵ ਨੂੰ ਨਿਰਗੁਣ ਪਰ ਉਸ ਦੀ ਸ਼ਕਤੀ ਨੂੰ ਸਰਗੁਣ ਮੰਨਦੀ ਹੈ। ਇਹ ਲਹਿਰ ਰਿਗ ਵੇਦਾਂ ਵਿੱਚ ਸ਼ਕਤੀ ਦੀ ਪੂਜਾ ਦੀ ਪ੍ਰਥਾ ਨੂੰ ਦੁਹਰਾਉਂਦੀ ਹੈ। ਕੇਨ ਉਪਨਿਸ਼ਦ ਵਿੱਚ ਇਸ ਨੂੰ ਬ੍ਰਹਿਮੰਡ ਦੀ ਮਹਾਨ ਮਾਂ, Great Mother of the Universe ਦੱਸਿਆ ਗਿਆ ਹੈ। ਇਸ ਤਰ੍ਹਾਂ ਪੁਰਾਣਾਂ ਵਿੱਚ ਇਸ ਨੂੰ ਦੇਵੀ, ਚੰਡੀ, ਚਮੰਡਾ, ਦੁਰਗਾ, ਉਮਾ ਅਤੇ ਮਹਾਮਾਇਆ ਕਿਹਾ ਗਿਆ ਹੈ। ਸ਼ਕਤੀ ਬ੍ਰਹਮਾ ਦੀ ਸੱਤਾ, ਗਿਆਨ ਅਤੇ ਆਨੰਦ ਸਤ ਚਿਤ ਆਨੰਦਾ ਦੀ ਮੁੱਖ ਤੱਤ ਹੈ। ਸ਼ਿਵ ਨਿਰਗੁਣ ਹੈ, ਪਰ ਉਸ ਦੀ ਸ਼ਕਤੀ ਗੁਣ ਉਸ ਨੂੰ ਸਰਗੁਣ ਬਣਾ ਦਿੰਦੀ ਹੈ। ਸ਼ਿਵ ਕੇਵਲ ਸ਼ਕਤੀ ਨਾਲ ਹੀ ਕੁਝ ਨਿਰਮਾਣ ਕਰ ਸਕਦਾ ਹੈ। ਇਸ ਤੋਂ ਬਿਨਾਂ ਉਹ ਆਪਣੇ ਆਪ ਹਿੱਲ ਤੱਕ ਨਹੀਂ ਸਕਦਾ। ਸ਼ਕਤੀ ਸ਼ਿਵ ਦਾ ਜੀਵਨ ਅਤੇ ਉਸ ਦੀ ਪਤਨੀ ਹੈ। ਅੱਗੇ ਆ ਗਈ ਚੈਤਨਿਆ ਮਤ। ਇਹ ਵੈਸ਼ਨਵ ਮਤ ਵਿੱਚ ਮਾਧਵ ਦੇ ਸਿਧਾਂਤ ਦੀ ਹੀ ਵੱਖ ਇੱਕ ਸ਼ਾਖਾ ਹੈ, ਜਿਸ ਦੇ ਸਮਰਥਕ ਚੈਤਨਿਆ ਪ੍ਰਭੂ ਮੰਨੇ ਜਾਂਦੇ ਹਨ। ਇਹਨਾਂ ਦੇ ਸਿਧਾਂਤ ਨੂੰ ਅਚਿੰਤ ਭੇਦਾ ਭੇਵ ਕਹਿੰਦੇ ਹਨ। ਇਸ ਦਾ ਸਾਧਨ ਪ੍ਰਥਾ ਨਾਲ ਸੰਬੰਧ ਰਹਿਣ ਕਾਰਨ ਇਸ ਨੂੰ ਮਾਧਵ ਗੌਡੀਆ ਪੰਥ ਵੀ ਕਹਿੰਦੇ ਹਨ। ਉਹਨਾਂ ਕੋਈ ਲਿਖਤ ਗ੍ਰੰਥ ਨਹੀਂ ਰਚਿਆ, ਯਾਨੀ ਕਿ ਇਹਨਾਂ ਦਾ ਕੋਈ ਲਿਖਤੀ ਨਹੀਂ ਗ੍ਰੰਥ ਨਹੀਂ ਹੈਗਾ, ਪਰ ਉਹਨਾਂ ਦੇ ਵਿਚਾਰ ਉਹਨਾਂ ਦੇ ਹੀ ਇੱਕ ਸ਼ਿਸ਼ ਰੂਪ ਗੋਸਵਾਮੀ ਦੀਆਂ ਰਚਨਾਵਾਂ ਤੋਂ ਪ੍ਰਾਪਤ ਹੁੰਦੇ ਹਨ। ਇਸ ਮਤ ਵਿੱਚ ਸ਼੍ਰੀ ਕ੍ਰਿਸ਼ਨ ਨੂੰ ਪਰਮ ਸਚਾਈ ਮੰਨਿਆ ਗਿਆ ਹੈ। ਇਸ ਵਿੱਚ ਕ੍ਰਿਸ਼ਨ ਦੇ ਤਿੰਨ ਰੂਪ ਚਿੱਤ, ਮਾਇਆ ਅਤੇ ਜੀਵ ਦੱਸੇ ਗਏ ਹਨ।
ਚਿੱਤ ਕ੍ਰਿਸ਼ਨ ਆਪ ਹਨ, ਜੋ ਸ਼ੁੱਧ ਸਰੂਪ ਹਨ, ਮਾਇਆ ਦੁਆਰਾ ਸੰਸਾਰ ਦੀ ਰਚਨਾ ਕਰਦੇ ਹਨ ਅਤੇ ਉਸ ਸੰਸਾਰ ਵਿੱਚ ਜੀਵ ਅਜਿਹੇ ਚੇਤਨ ਤੱਤ ਰਾਹੀਂ ਪ੍ਰਾਣੀਆਂ ਦੀ ਰਚਨਾ ਕਰਦੇ ਹਨ। ਉਹਨਾਂ ਦੀ ਪਰਮ ਸ਼ਕਤੀ ਦੇ ਮੁੱਖ ਤਿੰਨ ਅੰਸ਼ ਹਨ, ਜਿਨ੍ਹਾਂ ਨੂੰ ਕ੍ਰਮਵਾਰ ਸਤ, ਚਿੱਤ ਅਤੇ ਆਨੰਦ, ਨੌਲੇਜ, ਕੌਂਸ਼ੀਅਸਨੈਸ ਤੇ ਬਲਿਸ ਆਖਦੇ ਹਨ। ਅੱਗੇ ਆ ਗਈ ਸਿੱਖ ਮਤ ਜਾਂ ਸਿੱਖਇਜ਼ਮ। ਹੁਣ ਉੱਤਰੀ ਭਾਰਤ, ਖਾਸ ਕਰਕੇ ਪੁਰਾਣੇ ਪੰਜਾਬ ਵਿੱਚ 15ਵੀਂ ਸਦੀ ਦੌਰਾਨ ਗੁਰੂ ਨਾਨਕ ਦੇਵ ਜੀ ਦੇ ਜੀਵਨ ਕਾਲ ਦੌਰਾਨ ਸਿੱਖ ਮਤ ਦੀ ਰਚਨਾ ਹੋਈ। ਇਹ ਵੀ ਧਾਰਮਿਕ ਲਹਿਰਾਂ ਦੀ ਹੀ ਉਪਜ ਸੀ, ਪਰ ਇਸ ਵਿੱਚ ਦਾਰਸ਼ਨਿਕ ਅੰਸ਼ ਵੀ ਵਧੇਰੇ ਪਾਏ ਗਏ। ਇਸ ਮਤ, ਯਾਨੀ ਕਿ ਇਹ ਮਤ ਨਾ ਕੇਵਲ ਇੱਕ ਲਹਿਰ ਸੀ, ਬਲਕਿ ਆਉਂਦੇ ਸਮੇਂ ਦੌਰਾਨ ਇਹ ਇੱਕ ਧਰਮ ਦਾ ਰੂਪ ਧਾਰਨ ਕਰ ਗਈ। ਇਸ ਲਹਿਰ ਦੇ ਪ੍ਰਮੁੱਖ 10 ਗੁਰੂ ਸਨ, ਜਿਨ੍ਹਾਂ ਵਿੱਚ ਪਹਿਲੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਆਖਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਗੁਰੂਆਂ, ਸੰਤਾਂ, ਫਕੀਰਾਂ ਆਦਿ ਦੀਆਂ ਬਾਣੀਆਂ ਰਾਹੀਂ ਸੰਗਠਿਤ ਹੈ ਗ੍ਰੰਥ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ। ਇਸ ਲਹਿਰ ਨੇ ਨਾ ਕੇਵਲ ਦਰਸ਼ਨ ਅਤੇ ਸਾਹਿਤ ਵਿੱਚ ਇੱਕ ਵੱਡਾ ਯੋਗਦਾਨ ਪਾਇਆ, ਬਲਕਿ ਉਸ ਸਮੇਂ ਦੇ ਸਮਾਜਿਕ, ਧਾਰਮਿਕ ਅਤੇ ਖਾਸ ਕਰਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਾਜਨੀਤਿਕ ਖੇਤਰ ਨੂੰ ਵੀ ਕਾਫੀ ਪ੍ਰਭਾਵਿਤ ਕੀਤਾ। ਇਹ ਲਹਿਰ ਉਸ ਸਮੇਂ ਤੋਂ ਇਸ ਖੇਤਰ ਦੇ ਲੋਕਾਂ ਦਾ ਜੀਵਨ ਬਣ ਗਈ ਅਤੇ ਅੱਜ ਕੱਲ੍ਹ ਵੀ ਇਹ ਇੱਕ ਵੱਡੇ ਰੂਪ ਵਿੱਚ ਇੱਕ ਕੌਮ ਅਤੇ ਧਰਮ ਦੇ ਰੂਪ ਵਿੱਚ ਸਥਿਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ 1699 ਈਸਵੀ ਵਿੱਚ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਇਸ ਲਹਿਰ ਦਾ ਪ੍ਰਮੁੱਖ ਅੰਗ ਅਤੇ ਦਾਰਸ਼ਨਿਕ ਪੱਖ ਹੈ। ਦਰਸ਼ਨ ਦੇ ਖੇਤਰ ਵਿੱਚ ਇਹ ਜਿੰਨੀ ਅਧਿਆਤਮਕ ਹੈ, ਓਨੀ ਹੀ ਨੈਤਿਕ ਮੁੱਲਾਂ ਦੀ ਪਾਲਣਾ ਤੇ ਜ਼ੋਰ ਦਿੰਦੀ ਹੈ। ਤੱਤ ਵਿਗਿਆਨਿਕ ਦ੍ਰਿਸ਼ਟੀ ਤੋਂ ਇਸ ਦੀ ਵਿਚਾਰਧਾਰਾ ਨੂੰ ਸਰਗੁਣਾਤਮਕ ਇੱਕ ਤੱਤਵਾਦ, ਯਾਨੀ ਕਿ ਕੁਆਲੀਫਾਈਡ ਮੋਨਿਜ਼ਮ ਕਹਿ ਸਕਦੇ ਹਾਂ, ਜਿਸ ਵਿੱਚ ਵਧੇਰੇ ਯੋਗਦਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰਿਹਾ ਹੈ। ਹੁਣ ਆਪਾਂ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਕਿ ਆਧੁਨਿਕ ਸਮਕਾਲੀਨ ਵਰਗ ਜਿਹੜਾ ਮਾਡਰਨ ਕੰਟੈਂਪਰੇਰੀ ਕਲਾਸਿਸ ਦੀ ਗੱਲ ਕੀਤੀ ਜਾਵੇ। ਅੱਜ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।